ਭਾਵੇਂ ਸੱਤ ਜ਼ੀਰੋਆਂ ਲਾ ਲਓ, ਅੱਠ ਲਾ ਲਓ, ਜਿੰਨਾ ਚਿਰ ਗੱਡੀ ਦੇ ਅੱਗੇ ਇੰਜਣ ਨਹੀਂ ਗਿਆ ਤੇ ਡੱਬੇ ਇੱਕ ਜੰਕ ਹੁੰਦੇ ਆ, ਉਹ ਜੰਕ ਨੇ। ਬਾਗੀਆਂ ਦੇ ਪੱਲੇ ਬਿਲਕੁਲ ਕੁਛ ਨਹੀਂ ਗਾ। ਜੇ ਬਾਗੀਆਂ ਨੂੰ ਤਾਂ ਮੈਂ ਇੱਕੋ ਹੀ ਬੇਨਤੀ ਕਰਦਾ ਕਿ ਭਾਵਰਾਵ, ਤੁਸੀਂ ਕਹਿੰਦੇ ਸੀ ਕਿ sukhbir singh badal ਦੇ ਲੋਕ ਔਖੇ ਨੇ, ਹੁਣ ਤੁਸੀਂ sukhbir singh badal ਤੋਂ ਬਾਅਦ ਆ ਚਾਰ ਜ਼ਿਮਨੀ ਚੋਣਾਂ ਆਉਣੀਆਂ, ਲੜ ਲਓ, ਲੱਗ ਜੂ ਪਤਾ ਕਿੰਨੇ ਪਾਣੀ 'ਚ। ਜੇ ਮੂੰਹ ਤੋਂ ਮੱਖੀ ਉਡਾਉਣ ਵਾਲਾ ਲੱਭ ਗਿਆ ਤਾਂ ਮੈਨੂੰ ਫੜ ਲੈਣਾ। ਉਹਨਾਂ ਨੂੰ ਕੌਣ ਜਾਣਦਾ, ਕ੍ਰੈਡੀਬਿਲਟੀ ਹੀ ਹੈ ਨਹੀਂ ਗੀ। ਉਹਨਾਂ ਨੇ ਜਿੰਨੇ ਪੰਥਕ ਗੁਨਾਹ ਉਹਨਾਂ ਨੇ ਕੀਤੇ ਆ, ਜਿੰਨੀਆਂ ਗਲਤੀਆਂ ਉਹਨਾਂ ਨੇ ਕੀਤੀਆਂ ਨੇ, ਮੈਂ ਸਮਝਦਾ ਕਿ ਆਹ ਹੁਣ ਜਿਹੜਾ ਅੱਜ ਸਿੰਘ ਸਾਹਿਬ ਨੇ ਹੁਕਮ ਦਿੱਤਾ, ਉਹਦੇ ਵਿੱਚ ਪਰਮਿੰਦਰ ਸਿੰਘ ਢੀਂਡਸਾ ਉਸ ਵੇਲੇ ਮੰਤਰੀ ਸੀ, ਉਹਨੂੰ ਵੀ ਵਿੱਚ ਸਾਬਤ ਹੋ ਗਿਆ, ਸੁਰਜੀਤ ਸਿੰਘ ਰੱਖੜਾ ਵੀ ਉਹਨਾਂ 'ਚ ਆ ਗਿਆ, ਸਰਦਾਰ ਸਿਕੰਦਰ ਸਿੰਘ ਮਲੂਕਾ ਵੀ ਉਹਨਾਂ 'ਚ ਆ ਗਿਆ, ਤੇ ਫਿਰ ਇਕੱਲਾ ਦੋਸ਼ੀ ਸੁਖਬੀਰ ਸਿੰਘ ਨੂੰ ਢਾਹ ਕੇ ਉਹ ਕਹਿ ਦੇਣਗੇ ਤੁਸੀਂ ਸਾਫ ਪਾਕ ਸਾਫ ਹੋ ਗਏ। ਉਹਨਾਂ ਨੇ ਅੱਜ ਕਹਿ ਲਿਆ ਕਿ ਜਿਹੜੇ ਉਸ ਵੇਲੇ ਦੇ ਮੰਤਰੀ ਸੀ ਤੇ ਸਿੱਖੀ 'ਚ ਯਕੀਨ ਰੱਖਦੇ ਨੇ, ਉਹਨਾਂ ਨੂੰ ਵੀ ਆਪਣੇ ਸਟੈਂਡ ਸਪਸ਼ਟੀਕਰਨ ਕਰਨੇ ਪੈਣਗੇ, ਉਹਨਾਂ ਦੇ ਵੀ ਕਰਨੇ ਪੈਣਗੇ। ਸੋ ਮੈਂ ਇਸ ਗੱਲ ਕਰਕੇ ਕਹਿੰਦਾ, ਬਾਗੀ ਧੜੇ ਵਾਲੇ ਤਾਂ ਰਾਮ ਰਹੀਮ ਤੋਂ ਵੋਟਾਂ ਲੈਂਦੇ ਰਹੇ ਨੇ। ਦੋ ਹਜ਼ਾਰ ਸਤਾਰਾਂ ਜਦ ਬੇਅਦਬੀ ਤੋਂ ਬਾਅਦ ਚੰਦੂ ਮਾਜਰਾ ਸਾਹਿਬ ਤੇ ਉਹਨਾਂ ਦਾ ਬੇਟਾ ਬਾਈ ਨੰਬਰ ਫਾਟਕ ਉੱਥੇ ਪਟਿਆਲੇ, ਜਿੱਥੇ ਉਹਨਾਂ ਦੇ ਪੋਲੀਟੀਕਲ ਵਿੰਗ ਦੇ ਇੰਚਾਰਜ ਆਏ ਨੇ ਸਪੋਰਟ ਡਿਕਲੇਅਰ ਕਰਨ ਲਈ, ਉੱਥੇ ਸਟੇਜ ਤੇ ਨਾਲ ਨਹੀਂ ਸੀ, ਬੱਲੂ ਸਟੇਜ ਚਲਾਉਂਦਾ ਸੀਗਾ। ਕਹਿਣ ਚੰਦੂ ਮਾਜਰਾ ਸਾਹਿਬ ਕਿ ਨਹੀਂ ਗਏ, ਰਾਤ ਨੂੰ ਅੱਧੀ ਰਾਤ ਬਾਰਾਂ ਵਜੇ ਮੀਟਿੰਗ ਕਿਉਂ ਕੀਤੀ? ਹੁਣ ਉਹ ਕੱਲ੍ਹ ਕਿਸੇ ਪ੍ਰੈਸ ਵਾਲੇ ਨੂੰ ਕਹਿੰਦੇ ਮੈਨੂੰ ਸੁਖਬੀਰ ਜੀ ਨੇ ਭੇਜਿਆ ਸੀ, ਬੜਾ ਆਗਿਆਕਾਰ ਸੀ ਯਾਰ ਤੂੰ ਸੁਖਬੀਰ ਜੀ ਦਾ, ਜੇ ਇੰਨਾ ਆਗਿਆਕਾਰ ਸੀ ਹੁਣ ਕਿਉਂ ਭੱਜਿਆ ਫਿਰ ਸੁਖਬੀਰ ਜੀ ਤੋਂ? ਅਪਰਚੂਨਿਸਟ। ਉਹ ਕਹਿੰਦੇ ਆ, ਫੇਰ ਕਹਿੰਦੇ ਆ, ਮੈਨੂੰ ਬੜੀ ਹੈਰਾਨੀ ਦੀ ਗੱਲ ਲੱਗੀ, ਕਹਿੰਦੇ ਚੰਦੂ ਮਾਜਰਾ ਸਾਹਿਬ ਕਹਿੰਦੇ ਅਸੀਂ ਪਿਓ ਪੁੱਤ ਨੇ ਟਿਕਟ ਤਾਂ ਲਈ ਆ, ਮੈਂ ਐਨ ਐਸ ਏ ਦੋ ਵਾਰੀ ਕੈਦ ਕੱਟੀ ਹੈ। ਉਹ ਯਾਰ ਤੂੰ ਸਾਲ ਨਹੀਂ ਦੋ ਸਾਲ ਕੱਟੀ ਹੋਣੀ, ਤੂੰ ਦੋ ਸਾਲ ਬਾਅਦ ਦੋ ਭਾਲਦਾ, ਤੇ ਬਾਦਲ ਸਾਹਿਬ ਨੇ ਤਾਂ ਅਠਾਰਾਂ ਸਾਲ ਕੱਟੀ ਹੈ, ਤੇ ਜੇ ਉਹਨਾਂ ਦੇ ਬੇਟਾ ਤੇ ਨੂੰਹ ਬਣ ਗਏ ਤਾਂ ਉਹਨਾਂ ਦਾ ਕੀ ਗੁਨਾਹ ਹੋ ਗਿਆ ਦੱਸ? ਮੇਰਾ ਮਤਲਬ ਦੂਸਰੇ ਨੂੰ ਉਂਗਲ ਕਰਕੇ ਚਿੱਕੜ ਸੁੱਟਣਾ ਇਹਨਾਂ ਦਾ ਇੱਕ ਸੁਭਾਅ ਬਣ ਗਿਆ, ਉਹਨਾਂ ਦੇ ਪੱਲੇ ਕੱਖ ਨਹੀਂ ਹੈ। ਬਾਗੀਆਂ ਦੀ ਤਾਂ ਗੱਲ ਹੀ ਨਾ ਕਰਿਆ ਕਰੋ, ਉਹ ਤਾਂ ਵਿਹਲੇ ਨੇ।
ਆ ਬੀਬੀ ਜਗੀਰ ਕੌਰ ਨੇ ਵੀ ਸਵਾਲ ਚੁੱਕੇ ਨੇ ਜੀ, ਉਹ ਕਹਿੰਦੇ ਕਿ ਪਤਾ।
ਬੀਬੀ ਜੀ ਨੂੰ ਮੈਂ ਬਹੁਤ ਨਿਮਰਤਾ ਨਾਲ ਕਹਿੰਦਾ ਕਿ ਨਾ ਮੈਂ ਬੀਬੀ ਨਾਲ ਕਦੇ ਬਹਿਸ ਹੀ ਨਹੀਂ ਕਰਦਾ ਹੁੰਦਾ ਕਿ ਬੀਬੀ ਜੀ ਤੁਸੀਂ ਡੇਰੇ ਦੇ ਮਾਲਕ ਵੀ ਹੋ, ਤੁਸੀਂ ਲੀਡਰ ਵੀ ਹੋ, ਤੁਸੀਂ ਲੀਡਰ ਵੀ ਹੋ, ਤੁਸੀਂ ਡੇਰੇ ਦੇ ਮਾਲਕ ਵੀ ਹੋ, ਤੁਸੀਂ ਪਲਾਥੀ ਸੀਟ ਜਿੱਤ ਕੇ ਦਿਖਾ ਦਿਓ, ਜੇ ਜ਼ਮਾਨਤ ਨਾ ਜ਼ਬਤ ਹੋ ਜੇ ਕਹਿ ਦੇਣਾ। ਹੁਣ ਤਾਂ ਸੁਖਬੀਰ ਤੋਂ ਲੈਦਾ ਲੜ ਲਓ ਹੁਣ ਚੋਣ, ਤੁਹਾਡੇ ਪੱਲੇ ਕੀ ਹੈ? ਅਕਾਲੀ ਦਲ ਦੀ ਗੱਡੀ ਤੇ ਚੜ੍ਹ ਕੇ ਲੀਡਰ ਬਣ ਕੇ ਹੁਣ ਅਕਾਲੀ ਦਲ ਦੀ ਗੱਡੀ ਦਾ ਟਾਇਰ ਪੈਂਚਰ ਕਰਨ ਨੂੰ ਫਿਰਦੇ ਆ, ਉਹ ਨਹੀਂ ਹੋਣਾ ਤੁਹਾਡੇ।